ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਜਬ ਲੋ ਨਹੀਂ ਭਾ ਲਿਲਾਰ ਉਦੈ। ਜਬ ਲੋ ਨਹੀਂ ਭਾ ਲਿਲਾਰ ਉਦੈ, ਤਬ ਲੋ ਭ੍ਰਮ ਤੇ ਫਿਰਤੇ ਬਹੁ ਧਾਇਓ। ਤਬ ਲੋ ਭ੍ਰਮ ਤੇ ਫਿਰਤੇ ਬਹੁ ਧਾਇਓ, ਫਿਰਤੇ ਬਹੁ ਧਾਇਓ। ਜਪਿਓ ਜਿਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਸਦਕਾ ਗੁਰੂ ਗ੍ਰੰਥ ਸਾਹਿਬ ਸੇਵਕ ਜਥਾ, ਜੋ ਕਿ ਲਗਭਗ ਪਿਛਲੇ 47 ਸਾਲ ਤੋਂ ਜੋ ਇਹ ਸੇਵਾ ਸਾਡੇ ਸਾਰੇ ਵੀਰ ਮਿਲ ਕੇ, ਔਰ ਇਸ ਤੋਂ ਪਹਿਲੇ ਸਾਡੇ ਜਿਹੜੇ ਬਜ਼ੁਰਗ ਸਾਰੇ ਸੇਵਾ ਕਰਦੇ ਰਹੇ ਨੇ, ਲਗਭਗ 47 ਸਾਲਾਂ ਤੋਂ ਇਹ ਸੇਵਾ ਜੋ ਛਬੀਲ ਦੀ ਚੱਲ ਰਹੀ ਹੈ। ਸਾਰੇ ਹੀ ਪਰਿਵਾਰ, ਜਦੋਂ ਅਸੀਂ ਆਪ ਬੱਚੇ ਸਾਂ, ਅੱਜ ਹੁਣ ਸਾਡੇ ਸਾਰੇ ਬੱਚੇ ਮਿਲ ਕੇ, ਪਰਿਵਾਰਾਂ ਦੇ ਮਿਲ ਕੇ ਸਾਰੀ ਸੇਵਾ ਕਰ ਰਹੇ ਹਨ। ਧੰਨ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਅੱਜ ਦਾ ਜੋ ਦਿਹਾੜਾ ਮਨਾਇਆ ਜਾਂਦਾ ਹੈ, ਠੰਡੀ ਛਬੀਲ ਵਰਤਾਨ ਦਾ, ਸੋ ਇਹ ਸੇਵਾ ਸੰਭਾਲ ਹੋ ਰਹੀ ਹੈ। ਅਸੀਂ ਧੰਨਵਾਦੀ ਹਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਦਾ ਸਦਕਾ ਜੋ ਇਹ ਸੇਵਾ ਸਾਡੇ ਸਾਰੇ ਵੀਰਾਂ ਦੇ ਭਾਗਾਂ 'ਚ, ਸਾਰੇ ਸਾਰੇ ਪਰਿਵਾਰਾਂ ਨੂੰ ਇਹ ਸੇਵਾ ਮਿਲੀ ਹੋਈ ਹੈ। ਗੁਰੂ ਕਿਰਪਾ ਕਰੇ ਕਿ ਇਸੇ ਤਰ੍ਹਾਂ ਹੀ ਅੱਗੇ ਪੀੜ੍ਹੀ ਦਰ ਪੀੜ੍ਹੀ ਸੇਵਾਵਾਂ ਸਾਡੀ ਝੋਲੀਆਂ 'ਚ ਪੈਂਦੀਆਂ ਰਹਿਣ ਔਰ ਸੇਵਾ ਸਾਡੇ ਬੱਚੇ ਔਰ ਅਸੀਂ ਸਾਰੇ ਕਰਦੇ ਰਹੀਏ। ਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਹੈ ਤੇ ਅਸੀਂ ਪਿਛਲੇ 45 ਸਾਲਾਂ ਤੋਂ ਸੀਸਗੰਜ ਸਾਹਿਬ ਗੁਰਦੁਆਰਾ ਵਿਖੇ ਇਹ ਗੁਰਪੁਰਬ ਮਨਾਉਂਦੇ ਆ ਰਹੇ ਹਾਂ, ਜਿਹਦੇ ਵਿੱਚ ਸਾਡੀ ਪੂਰੀ ਟੀਮ ਸਾਡਾ ਸਾਥ ਦਿੰਦੀ ਹੈ, ਸੰਗਤ ਸਾਡਾ ਸਾਥ ਦਿੰਦੀ ਹੈ। ਤੇ ਗੁਰਪੁਰਬ ਦੇ ਦਿਹਾੜੇ ਦੇ ਉੱਤੇ ਅਸੀਂ ਸਾਰੀ ਸੰਗਤਾਂ ਨੂੰ ਬੇਨਤੀ ਕਰ ਰਹੇ ਹਾਂ, ਸਾਡੇ ਨਾਲ ਮਿਲ ਜੁਲ ਕੇ ਚੱਲਣ ਔਰ ਗੁਰੂ ਘਰ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।